ਬਾਪੂ ਜੀ, ਨਾਮ ਕੀ ਤੁਹਾਡਾ?
ਗੁਰਦਿਆਲ ਸਿੰਘ।
ਗੁਰਦਿਆਲ ਸਿੰਘ ਜੀ, ਕਿੰਨੀ ਉਮਰ ਹੋ ਗਈ?
ਇਕੱਠ ਨੱਬੇ।
ਇੱਕ ਘੱਟ ਨੱਬੇ।
ਹੂੰ।
ਪੈਂਤੀ ਦਾ ਜਨਮ ਹੈ?
ਛੱਤੀ ਦਾ।
ਛੱਤੀ ਦਾ ਜਨਮ ਹੋਇਆ।
ਹਾਂਜੀ।
ਅੱਛਾ, ਉਰੇ ਜੰਮੇ ਤੁਸੀਂ ਟੰਗਰਾਲੀਓ?
ਹਾਂ, ਢੰਗਰਾਲੀਓ।
ਸ਼ੁਰੂ ਤੋਂ ਹੀ?
ਹਾਂਜੀ ਹਾਂਜੀ।
ਫਿਰ ਤਾਂ ਤੁਸੀਂ ਹੱਲਿਆਂ ਵੇਲੇ ਕਿੰਨੀ ਉਮਰ ਦੇ ਸੀ?
ਗਿਆਰਾਂ ਸਾਲ ਦਾ ਤਾ।
ਤੁਹਾਨੂੰ ਸੋਝੀ ਹੈ?
ਹਾਂ ਹਾਂ, ਪੂਰੀ।
ਮੁਸਲਮਾਨ ਭਾਈਚਾਰਾ ਰਹਿੰਦਾ ਸੀ ਇੱਥੇ ਇਸ ਪਿੰਡ 'ਚ?
ਹਾਂ, ਬਹੁਤ। ਤੀਹ ਚਾਲੀ ਘਰ ਤਾਂ ਤੇਲੀਆਂ ਦੇ ਤੇ ਇੰਨੀ ਰਾਈਆਂ ਦੇ ਤੇ ਮੁਸਲਮਾਨਾਂ ਦੇ।
ਅੱਛਾ, ਤੀਹ ਚਾਲੀ ਘਰ ਹੈਗੇ ਤੇ।
ਹਾਂ।
ਕਿਸੇ ਦਾ ਨਾਂ ਯਾਦ ਹੈ?
ਹਾਂ ਹਾਂ।
ਆੜੀ ਦਾ ਤੁਹਾਡੇ ਦਾ?
ਹਾਂ।
ਕਿਹਦਾ?
ਅਲਾ ਬਖਸ਼, ਛਟਾਂਕੀ।
ਹਾਂ।
ਬੂਜਾ, ਅੱਛਾ ਜੀ, ਖੁਦਾ ਬਖਸ਼, ਰੌਣਕੀ, ਬਹੁਤ ਯਾਦ ਹੈ ਇਸ ਗੱਲ ਕਰਨ ਦਾ।
ਖੁਦਾ। ਅੱਛਾ, ਰੌਣਕੀ, ਖੁਦਾ ਬਖਸ਼।
ਹਾਂ, ਸਾਡੇ ਕੋਲ ਸਾਡੇ ਘਰ ਤੇਲੀਆਂ ਦੇ, ਸਾਡਾ ਮਹੱਲਾ ਤੇਲੀਆਂ ਦੇ ਘਰਾਂ ਵਿੱਚ ਤਾ।
ਅੱਛਾ, ਉਹ ਫਿਰ ਚਲੇ ਗਏ ਸੰਤਾਲੀ ਤੋਂ ਬਾਅਦ?
ਹਾਂ। ਹਾਂ, ਲੋਹਾਰ ਵੀ ਤੇ।
ਸਹਿਮਤੀ ਨਾਲ ਪਿਆਰ ਨਾਲ ਗਏ ਕਿ ਹੋਈ ਕੋਈ?
ਉਹ ਗਏ ਤਾਂ ਪਿਆਰ ਨਾਲ, ਬਸ ਚਲੇ ਗਏ। ਜੇਕਰ ਧੱਕਾ ਹੋ ਗਿਆ, ਉਹਨੇ ਇਹਨਾਂ ਨੇ ਹੱਥ ਨਹੀਂ ਚੱਕਿਆ ਕਿਸੇ ਪਰ।
ਆਪਣੇ ਪਿੰਡ ਵਾਲਿਆਂ ਨੇ?
ਹਾਂ।
ਇਹ ਜਿਨ੍ਹਾਂ ਦੇ ਨਾਂ ਤੁਸੀਂ ਲਏ ਹੈ, ਇਹ ਇਹ ਤੇਲੀ ਸੀਗੇ ਬਹੁਤੇ?
ਹਾਂਜੀ। ਹਾਂ, ਤੇਲੀ ਤੇ ਇਹ।
ਅੱਛਾ।
ਜਿਹੜੇ ਰਾਈ ਤੇ ਇਹ ਇਹਨਾਂ ਦੇ ਪਾਸੇ ਤੇ ਦੂਏ ਪਾਸੇ ਰਾਈਆਂ ਦੇ ਘਰ ਤੇ।
ਅੱਛਾ, ਉਹ ਆਪਸੀ ਪਿਆਰ ਕਿਹੋ ਜਿਹਾ ਤਾਂ ਆਪਸ ਵਿੱਚ ਇੱਕ ਦੂਏ ਨਾਲ?
ਹੂੰ। ਐਨ ਬਹੁਤ ਜ਼ਿਆਦਾ ਤਾ, ਜਮਾ ਘਰ ਵਾਲੀ ਗੱਲ ਤੀ ਹੈ ਇੱਕਣ ਤੇ।
ਅੱਛਾ, ਪਰ ਜਾਣਾ ਪੈਣਾ ਤਾਂ ਹਨਾ?
ਹਾਂ। ਹਾਂ, ਜਾਣਾ ਤਾਂ ਪੈਣਾ ਤਾਂ ਫਿਰ।
ਮੁਲਕ ਵੰਡਿਆ ਗਿਆ।
ਹਾਂ, ਵੰਡ ਹੋ ਗਈ ਨਾ ਮੁਲਕ ਦੀ।
ਅੱਛਾ, ਉਹ ਜਿਹੜੀ ਮਸਜਿਦ ਤੁਸੀਂ ਕਹਿੰਦੇ ਤੁਹਾਡੇ ਘਰ ਕੋਲੇ ਹੈ, ਇਹ ਪੁਰਾਣੀ ਉਸੇ ਵੇਲੇ ਦੀ ਹੈ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਇੱਥੇ ਨਮਾਜ਼ ਪੜ੍ਹੇ ਕਰਦੇ ਤੇ ਜਿਹੜੇ ਨਮਾਜ਼ ਪੜ੍ਹੇ ਤੇਲੀ ਆਪਣੇ ਮੁਸਲਮਾਨ, ਉਹ ਉਹ ਮਸੀਤ ਤੀ ਇਹ।
ਹਾਂ, ਤੁਸੀਂ ਵੀ ਵਿੱਚੇ ਖੇਡਦੇ ਖੂਡਦੇ ਰਹਿੰਦੇ ਤੇ
ਹਾਂਜੀ ਹਾਂਜੀ।
ਨਿਆਣੇ ਹੁੰਦੇ?
ਹਾਂ, ਨਿਆਣੇ ਹੁੰਦੇ ਜਦ ਈਦ ਊਦ ਮਨਾਉਣ ਤੇ ਜਦ ਅਸੀਂ ਗਹਿਲੇ ਖੇਡਦੇ ਫਿਰੀ ਜਾਂਦੇ ਤੇ।
ਹਾਂ, ਇਹਨਾਂ ਦੇ ਨਾਲੇ ਅੱਲਾ ਬਖਸ਼, ਅੱਲਾ ਬਖਸ਼ ਤੁਹਾਡਾ ਹਾਣੀ ਸੀਗਾ?
ਹਾਂ। ਨਾ ਨਾ, ਇਹ ਤਾਂ ਬੁੜੇ ਤੇ।
ਬੁੜੇ ਤੇ।
ਹਾਂਜੀ ਹਾਂਜੀ।
ਤੁਹਾਡਾ ਹਾਣੀ ਕੌਣ? ਕਿਸੇ ਹਾਣੀ ਦਾ ਵੀ ਨਾਂ ਯਾਦ ਹੈ?
ਹਾਂਜੀ ਹਾਂਜੀ।
ਬੋਲੋ।
ਹੁਣ ਇਹਦਾ ਇੱਕ ਗਫੂਰ ਗਫੂਰ ਤਾ, ਇੱਕ ਸਬਰਾਤੀ, ਇੱਕ ਜੀਜ, ਨਜ਼ੀਰ, ਖਲੀਲ, ਇਹ ਸਾਡੇ ਹਾਣੀ ਦੇ।
ਅੱਛਾ। ਅੱਛਾ, ਇਹ ਤੁਹਾਡੇ ਹਾਣੀ ਤੇ।
ਹੂੰ, ਸਾਬਰ, ਬੱਗਲ, ਇਹ ਸਾਡੇ ਤੇਲੀ ਮੁੰਡੇ ਹਾਣੀ ਦੇ, ਸਾਡੇ ਹਾਣੀ ਦੇ ਤੇ।
ਅੱਛਾ, ਤੇ ਤੁਹਾਡੇ ਵਿੱਚੋਂ ਜਿਹੜੇ ਆਪਣੇ ਟੰਗਰਾਲੀ ਪਿੰਡ ਦੇ ਸੀ, ਉਹਨਾਂ ਦੇ ਕਿਸੇ ਦੇ ਨਾਂ ਤੁਹਾਡੇ ਹਾਣੀਆਂ ਦੇ ਜਿਹੜੇ ਇੱਧਰਲੇ ਤੇ, ਜਿਹੜੇ ਇੱਧਰਲੇ ਤੇ?
ਹਾਂਜੀ। ਹੈਂ, ਇੱਧਰ ਇੱਧਰ ਦੇ ਤੇ ਇਹ ਤੇਲੀਆਂ ਦੇ ਦੱਸੇ ਮੁੰਡੇ।
ਨਹੀਂ, ਇਹ ਤਾਂ ਚਲੇ ਗਏ ਨਾ, ਮੁਸਲਿਮ ਭਾਈਚਾਰਾ ਸੀਗਾ।
ਹਾਂ
ਜਿਹੜੇ ਆਪਣੇ ਇੱਧਰ ਹਿੰਦੂ ਸਿੱਖ ਜਿਹੜੇ ਸੀਗੇ ਹੋਰ, ਉਹਨਾਂ ਦੇ ਨਾਂ
ਹਾਂ, ਉਹਨਾਂ ਦੇ ਨਾਂ ਵੀ ਆਹੋ, ਰਕੇਸ਼, ਦਾਰਾ, ਸਰਬਣ ਸੈਂ, ਇਹੋ ਜਿਹੇ ਮੁੰਡੇ ਕ ਕਈ ਬਹੁਤ ਤੇ।
ਤੁਹਾਡੇ ਹਮ ਉਮਰ ਜਿਹੜੇ ਸੀਗੇ? ਸਰਵਣ ਸਿੰਘ।
ਹੂੰ।
ਅੱਛਾ,
ਹੂੰ।
ਉਹ ਕੋਈ ਗੱਲਬਾਤ ਯਾਦ ਹੈ ਤੁਹਾਨੂੰ ਜਦੋਂ ਤੁਸੀਂ ਮਸੀਤ 'ਚ ਖੇਡਦੇ ਹੁੰਦੇ ਸੀਗੇ, ਛੋਟੇ ਹੁੰਦੇ, ਨਿਆਣੇ ਹੁੰਦੇ?
ਨਹੀਂ, ਇੰਨੀ ਕੋਈ ਗੱਲਬਾਤ ਨਹੀਂ।
ਕੋਈ ਨਹੀਂ ਯਾਦ? ਕੋਈ ਝੋਲਾ ਕਿਆ ਪੈਂਦਾ, ਕਿਆ ਦਿਖਦਾ?
ਹਾਂਜੀ।
ਜੇ ਤੁਸੀਂ ਦੇਖੋ, ਝਾਤ ਮਾਰੋ, ਦਿਮਾਗ 'ਚ ਸੋਚੋ, ਕਿਆ ਕਿਆ ਦ੍ਰਿਸ਼ ਦਿਖਦਾ ਤੁਹਾਨੂੰ?
ਹਾਂਜੀ। ਸਾਨੂੰ ਕੋਈ ਉਸ ਨਹੀਂ ਹੋਣਾ ਇੰਨਾ ਕੁਛ ਨਹੀਂ।
ਨਹੀਂ, ਉਹ ਜਿਹੜਾ ਪੁਰਾਣਾ ਮਸੀਤ 'ਚ ਖੇਡ ਰਹੇ ਤੁਸੀਂ, ਮੁਸਲਮਾਨਾਂ ਦੇ ਨਿਆਣੇ।
ਆਹੋ, ਉਹ ਉਹਦਾ ਉਹਦਾ ਚੰਗਾ ਦਿਖਦਾ ਉਹ।
ਅੱਛਾ,
ਉਹ ਉਹ ਜ਼ਮਾਨਾ ਤਾਂ ਵਧੀਆ ਦਿਖਦਾ ਉਹ।
ਵਧੀਆ ਦਿਖਦਾ,
ਹਾਂਜੀ।
ਮਤਲਬ ਉਹ ਸਮਾਂ ਚੇਤੇ ਵਿੱਚ ਆ ਜਾਂਦਾ,
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਅੱਖਾਂ ਸਾਹਮਣੇ ਘੁੰਮ ਜਾਂਦੀ ਫਿਲਮ ਘੁੰਮਦੀ ਹੈ।
ਹਾਂ ਹਾਂ, ਉਹ ਕੰਮ 'ਚ ਆ ਜਾਂਦੇ ਵੀ ਇਹ ਸਾਡੇ ਹਾਣੀ ਤੇ ਹੈ।
ਹਾਂ, ਫਿਰ ਉਹ ਚਲੇ ਗਏ ਹੈਂ।
ਹੂੰ। ਹਾਂਜੀ।
ਉਸ ਤੋਂ ਬਾਅਦ ਫਿਰ ਉਹਨਾਂ ਦੇ ਘਰ ਕਿਹਨਾਂ ਨੇ ਸਾਂਭ ਲਏ?
ਇਹ ਬਾਹਰ ਤੇ ਜਿਹੜੇ ਆਏ ਆ, ਉਹਨਾਂ ਨੂੰ ਫਿਰ ਲਾਟ ਹੋ ਗਏ ਇਹ।
ਅੱਛਾ, ਉਹ ਆਪਣਾ ਸਮਾਨ ਸਾਰਾ ਲੈ ਗਏ ਤੇ
ਨਾ ਨਾ, ਉਹ ਤਾਂ ਇੱਕ ਨੇ ਛੱਡ ਕੇ ਚਲੇ ਗਏ ਯਾਰ।
ਭੱਜ ਕੇ ਜਾਣਾ ਪਿਆ,
ਹਾਂ।
ਪਸ਼ੂ ਲਵੇਰਾ ਸਭ ਛੱਡ ਗਏ।
ਹਾਂ ਹਾਂ।
ਅੱਛਾ
ਇਹ ਤਾਂ ਜਿਹਨੇ ਜਿਹਨੇ ਬੰਨੇ ਫਿਰ ਲਲਾਮ ਹੋਏ ਆ ਉਹ ਹਲਿਆਂ ਦੇ ਖਾਚਰ ਬਾਅਦ।
ਅੱਛਾ,
ਫਿਰ ਲੋਕਾਂ ਨੇ ਠੱਗੀਆਂ ਮਾਰੀਆਂ ਕਿ ਜਿਹੜੇ ਨੇ ਘਲਾੜੀ ਵੇਲਣਾ ਖੋਲ੍ਹ ਲਿਆ ਆ, ਉਹਨੇ ਜੇ ਪੁਲਿਸ ਆਈ ਹੈ ਵੀ ਦਿਖਾਓ, ਜਾਂ ਰੂਈ ਵਾਲਾ ਵੇਲਣਾ ਚੱਕ ਲੈ ਗਏ, ਜਾਂ ਇਸ ਤਰ੍ਹਾਂ ਰੂਈ ਪ- ਪਕਾ ਵੇਲੇ ਕਰਦੇ ਤੇ ਵੀ ਆਹ ਵੇਲਣਾ ਹੈ।
ਹਾਂ, ਅੱਛਾ। ਅੱਛਾ। ਅੱਛਾ, ਹਾਂ,
ਜਿਹਨੇ ਘੋੜੀ ਖੋਲ੍ਹੀ ਹੈ, ਉਹ ਦਰੀਆਂ ਬੁਣਨੇ ਵਾਲੀ ਘੋੜੀ ਦਿਖਾਉਣ ਲੱਗ ਗਏ ਵੀ ਆਹ ਘੋੜੀ ਹੈ।
ਅੱਛਾ,
ਪੁਲਿਸ ਕੋਲ ਤਾਂ ਸੱਚ ਵੇਲੇ ਘੋੜੀ ਲੱਤੀ ਹੈ ਮੈਂ ਇੱਕ ਦਿਖਾਤੀ, ਜ਼ਿਆਦਾ ਆਇਆ ਮੌਕੇ ਪਰ ਆਹ ਲੱਕੜੀ ਦੀ ਘੋੜੀ ਹੈ।
ਹਾਂ, ਅੱਛਾ,
ਐਕਣ ਲੋਕਾਂ ਨੇ ਠੱਗੀਆਂ ਵੱਗੀਆਂ ਬਹੁਤ ਮਾਰੀਆਂ।
ਉਹਨਾਂ ਦੀਆਂ ਕਲਾੜੀਆਂ ਖੋਲ੍ਹ ਕੇ ਲੈ ਗਏ ਲੋਕ ਹੈ।
ਘਲਾੜੀਆਂ ਜਿਹੜੀਆਂ ਘਲਾੜੀਆਂ ਤੀਆਂ ਉਹ ਵੇਲਣੀਆਂ ਕਹਿੰਦੇ ਨਹੀਂ ਵੇਲਣੀਆਂ, ਰੂਈ ਵੇਲਣਾ ਦਿਖਾਤਾ ਉਹ ਟਾਈਮ।
ਹਾਂ ਹਾਂ ਹਾਂ। ਉਹ ਜਿਹੜੇ ਇੱਕ ਤੁਸੀਂ ਦੱਸਦੇ ਵੀ ਆਜ਼ਾਦ ਹਿੰਦ ਫੌਜ ਵਿੱਚ ਕੌਣ ਸੀਗਾ, ਕਿਆ ਨਾਮ ਸੀ ਉਹਨਾਂ ਦਾ?
ਮੇਰੇ ਤਾਏ ਦਾ ਮੁੰਡਾ ਤਾ ਬਾਬੂ ਸਿੰਘ ਦਾ।
ਬਾਬੂ ਸਿੰਘ।
ਹਾਂਜੀ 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 ਹਾਂਜੀ।
ਆਜ਼ਾਦ ਹਿੰਦ ਫੌਜ 'ਚ ਸੀਗੇ ਉਹ? ਉਹਨਾਂ ਨੇ ਸੰਘਰਸ਼ ਵਿੱਚ ਕਰਿਆ ਕੋਈ ਰੋਲ?
ਹਾਂ, ਸਰਕਾਰ ਦੇ ਬਰਖਲਾਫ ਲੜਦੇ ਰਹੇ ਉਹ।
ਬਾਗੀ ਸੀਗੇ।
ਹਾਂ।
ਅੱਛਾ, ਫਿਰ ਉਹ
ਹਾਂਜੀ। ਫਿਰ ਘੇਰੇ 'ਚ ਆ ਗਏ ਤੇ ਉਹ ਫਿਰ ਕਈ ਉਧਰੇ ਕਾਲੇ ਪਾਣੀ ਭੇਜਤੇ।
ਕਿੱਥੇ? ਅੱਛਾ ਅੱਛਾ, ਕਾਲੇ ਪਾਣੀ ਚਲ ਗਏ।
ਹਾਂ।
ਫਿਰ ਆਏ ਉੱਥੇ ਤੇ ਕਿ ਨਹੀਂ ਆਏ?
ਹਾਂ, ਫਿਰ ਆ ਗਏ ਤੇ।
ਤੇ ਪਿੰਡ ਆਏ ਤੇ
ਹਾਂਜੀ ਹਾਂਜੀ। ਹਾਂ, ਫਿਰ ਬਹੁਤ ਚਿਰ ਬਾਅਦ ਗੁਜ਼ਰੇ ਆ ਉਹ।
ਕਿੰਨੀ ਉਮਰ ਹੋ ਕੇ?
ਉਹ ਸੱਤਰ ਦੇ ਗੇੜ 'ਚ ਗੁਜ਼ਰੇ, ਸੱਤਰ ਸਾਲ ਦੀ ਉਮਰ ਹੋ ਗਈ।
ਤੁਹਾਡੇ ਤਾਇਆ ਜੀ ਦਾ ਮੁੰਡਾ ਸੀ, ਭਾਈ ਤਾਂ ਤੁਹਾਡਾ ਬੜਾ।
ਹਾਂਜੀ। ਹਾਂ।
ਅੱਛਾ, ਉਹ ਫਿਰ ਉਹ ਕਿਆ ਕੁਛ ਕਰਦੇ ਤੇ ਪਿੰਡ 'ਚ ਵੀ ਕੋਈ ਗਤੀਵਿਧੀ ਕਰਦੇ ਤੇ?
ਹੂੰ। ਨਹੀਂ ਨਹੀਂ, ਪਿੰਡ ਦਾ ਆਪਣਾ ਘਰ ਦੇ ਕੰਮ ਕਰਦੇ ਰਹੇ ਹੈ।
ਤੁਸੀਂ ਕੌਣ ਹੁੰਦੇ ਹੋ?
ਪਰਜਾ ਪਰ ਸੁਣਨੇ ਸੀ ਕੁਮਾਰ।
ਤੁਸੀਂ ਪਰਜਾਪਤੀ ਹੁੰਦੇ ਹੋ।
ਹਾਂ ਹਾਂ।
ਅੱਛਾ,
ਹਾਂਜੀ।
ਠੀਕ ਹੈ।
ਹੂੰ।
ਖਾਸਾ ਸਮਾਂ ਦੇਖਿਆ ਤੁਸੀਂ ਬਦਲਦਾ।
ਹਾਂਜੀ ਹਾਂਜੀ।
ਗੱਡੇ ਚੱਲਦੇ ਹੁੰਦੇ ਤੇ?
ਗੱਡੇ ਚੱਲਦੇ ਹੁੰਦੇ ਬਿਨਾਂ ਬਿਨਾਂ ਪਾਣੀ ਦੇ ਗੱਡੇ ਪਰ ਹਾਲ ਚੜਾਏ ਕਰਦੇ ਲੋਹੇ ਦਾ।
ਅੱਛਾ, ਉਹ ਕੌਣ ਚੜਾਉਂਦਾ ਤਾ?
ਹਾਂ, ਲੋਹਾਰ ਚੜਾਉਣ ਤੇ ਉਹ।
ਪਿੰਡ 'ਚ ਹੈਗੇ ਤੇ ਲੋਹਾਰ?
ਹਾਂ,
ਅੱਛਾ, ਤੁਸੀਂ ਤੁਸੀਂ ਦੇਖਦੇ ਹੁੰਦੇ ਤੇ ਨਿਆਣੇ ਹੁੰਦੇ?
ਹਾਂ, ਸਾਡੇ ਸਾਡੇ ਪੜੋਸੀ ਦੇ ਲੋਹਾਰ।
ਅੱਛਾ।
ਫਤਾ ਲੋਹਾਰ, ਏਬਰਾ, ਰੋਸ਼ਨ, ਕੁਤਬਦੀਨ, ਗਨੀ, ਇਹ ਲੋਹਾਰ ਸਾਡੇ ਪੜੋਸੀ ਦੇ ਜਮਾਂ ਹੀ।
ਟੰਗਰਾਲੀ ਪਿੰਡ ਦੇ ਹੈ?
ਹਾਂ।
ਇਹ ਲਹਾਰੇ ਤੇ ਇਹ ਫਿਰ ਘਰਾਂ 'ਚ ਕੰਮ ਕਰੀ ਜਾਂਦੇ ਸੀਗੇ?
ਹਾਂ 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 ਆਪਣਾ ਕੰਮ ਕਰਦੇ ਤੇ ਇਹ।
ਅੱਛਾ, ਉਹ ਫਾ
ਜਦ ਜ਼ਿਮੀਂਦਾਰਾਂ ਦਾ ਇੰਨਾ ਉਹ ਕੰਮ ਨਹੀਂ ਤਾਂ ਵਧੀਆ, ਉਹ ਉਸ ਸਮੇਂ ਦੋ ਦੋ ਮੈਸਾਂ ਰੱਖਦੇ ਸੀ ਲੋਹਾਰ।
ਅੱਛਾ।
ਹਾਂ, ਜਦ ਮੈਸਾਂ ਇੱਕ ਅੱਧੀ ਮੈਂਸ ਰੱਖਦੇ, ਇੱਕ ਅੱਧੀ ਗਾਂ ਰੱਖਦੇ ਹੁੰਦੇ ਤੇ ਵੀ ਗਾਂ ਨੇ ਬੱਚਾ ਤਾਂ ਹਲ ਵਾਹੂਗਾ ਉਹ, ਜੇ ਬੱਚੀ ਤੇ ਦੁੱਧ ਹੋਊਗੀ।
ਹੂੰ ਹਾਂ। ਤੁਸੀਂ ਵੀ ਜਿਹੜਾ ਹਲ ਵਾਹਿਆ ਹੋਇਆ?
ਨਹੀਂ ਜੀ,
ਨਹੀਂ।
ਅਸੀਂ ਤਾਂ ਆਪਣਾ ਖੱਚਰਾਂ ਦਾ ਵਪਾਰ ਕਰਦੇ ਰਹੇ ਹਾਂ।
ਖੱਚਰਾਂ ਦਾ ਵਪਾਰ।
ਆਹੋ, ਪਹਾੜ ਨੂੰ ਗੁੜ ਲੈ ਜਾਣਾ, ਉਹਦੇ ਆਲੂ ਆਦਾ ਭਰ ਲਿਆਉਣਾ ਐਕਣ।
ਤੁਸੀਂ ਤੁਰੇ ਆਪ?
ਹਾਂ ਹਾਂ
ਖੱਚਰ ਲੈ ਕੇ ਤੁਰ ਪੈਂਦੇ ਤੇ?
ਹਾਂ, ਦੋ ਤਿੰਨ ਖੱਚਰਾਂ ਲੈ ਲਾ ਆਪ।
ਹਾਂ। ਅੱਛਾ, ਕਿੱਥੇ ਤੱਕ ਜਾਂਦੇ ਤੇ?
ਸਾਨੂੰ
ਕਿੱਥੇ ਤੱਕ?
ਅਸੀਂ ਇੱਕ ਉਹ ਮੇਰੇ ਹੁਣ ਯਾਦ ਨਹੀਂ ਆਉਂਦਾ, ਪੰਡੋਹ ਪੈਂਦਾ, ਖਾਸੀ ਦੂਰ ਪੈਂਦਾ ਉਹ।
ਪੰਡੋਹ ਹੈ ਹੈਗਾ।
ਹੁਣ ਪੰਡੋਹ ਥਾਂ ਹੀ ਚੱਲ ਜਾਂਦੇ ਤੇ।
ਪੰਡੋਹ ਡੈਮ ਵੀ ਹੈਗਾ।
ਆ ਡੈਮ ਵੀ ਬਣ ਗਿਆ ਹੋਣਾ ਪਿੱਛੇ ਤੇ ਹੁਣ।
ਹੂੰ ਅੱਛਾ, ਉੱਥੇ ਤੱਕ ਚੱਲ ਜਾਂਦੇ ਤੇ ਖੱਚਰਾਂ ਲੈ ਕੇ?
ਹਾਂ ਹਾਂ, ਦਰਿਆ ਦਾ ਪੁਲ ਤਾਂ ਡਹਿਰ ਦਾ, ਦਰਿਆ ਨੂੰ ਪੁਲ ਜਗ੍ਹਾ ਲੱਕੜੀ ਦਾ ਪੁਲ ਤਾ ਜਿਹਦੇ ਕੋਲ ਲੰਘਦੇ ਤੇ।
ਹਾਂ। ਅੱਛਾ। ਅੱਛਾ।
ਹਾਂ,
ਫਿਰ ਉਹ ਕਿਆ ਕੁਛ ਸਮਾਨ ਨਾਲ ਲੈ ਕੇ ਤੁਰਦੇ ਹੁੰਦੇ ਤੇ?
ਆਪਣਾ ਖਾਣੇ ਦਾ ਸਮਾਨ ਗੈਰ ਲੈ ਕੇ ਤੁਰਦੇ ਤੇ ਅੱਠ ਅੱਠ ਨੌ ਦਿਨ ਦਾ।
ਅੱਛਾ, ਫਿਰ ਉਹ ਚੁੱਲ੍ਹਾ ਵੀ ਲਾਉਂਦੇ ਤੇ ਰਾਹ 'ਚ?
ਹਾਂ, ਫਿਰ ਅੱਠਵੇਂ ਨੌਵੇਂ ਦਿਨ ਫਿਰ ਸਾਨੂੰ ਚਾਲੀ ਰੁਪਈਏ ਬਚੇ ਕਰਦੇ ਤੇ।
ਅੱਛਾ।
ਖਾ ਪੀ ਕੇ ਚਾਲੀ ਰੁਪਈਏ ਬਚਦੇ। ਇੰਨਾ ਕਹਿੰਦੇ ਸ਼ੁਕਰ ਵੀ ਸਾਡੀਆਂ ਖੱਚਰਾਂ ਠੀਕ ਠਾਕ ਘਰਾਂ ਆ ਗਈਆਂ।
ਠੀਕ ਹੈ।
ਹੂੰ, ਜਿੰਨੇ ਅਸੀਂ
ਉਧਰ ਤੇ ਕਿਆ ਲੈ ਕੇ ਆਉਂਦੇ ਤੇ ਖੱਚਰਾਂ ਪਰ?
ਆਦਾ, ਆਲੂ ਉਹ।
ਪੰਡੋਹ ਤੇ?
ਹਾਂ,
ਤੇ ਇੱਧਰ ਤੇ ਕਿਆ ਲੈ ਕੇ ਜਾਂਦੇ ਤੇ?
ਗੁੜ ਲੈ ਜਾਂਦੇ ਤੇ ਬਾਕੀ ਛੋਟਾ ਸਮਾਨ ਲੈ ਜਾਂਦੇ ਵੇਚਣੇ ਵਾਲਾ।
ਗੁੜ ਲੈ ਜਾਂਦੇ ਤੇ। ਅੱਛਾ।
ਇਹ ਜਿਹੜੀਆਂ ਸੂਤੀ ਕੋਟੀਆਂ ਜਿਹੀ ਲੁਧਿਆਣੇ ਤੇ ਇਹ ਪੈਂਤੀ ਛੱਤੀ ਰੁਪਏ ਦਰਜਨ ਮਿਲ ਜਾਂਦੀ ਸੀ ਜਦ।
ਹੂੰ ਅੱਛਾ।
ਟੋਪੇ ਫਰੀ ਮਿਲ ਜਾਂਦੇ ਤੇ ਜਾਂਦੇ ਜਾਂਦੇ ਵੇਚ ਦਿੰਦੇ ਤੇ।
ਅੱਛਾ। ਹੂੰ
ਪੈਸੇ ਨਾਲ ਵਪਾਰ ਚੰਗਾ ਤਾ ਜਾਣੀ, ਉਹ ਜਾਂਦੇ ਜਾਂਦੇ ਨਹੀਂ ਵਿਕ ਜਾਂਦੀਆਂ ਤੀਆਂ।
ਅੱਛਾ, ਰਾਹ 'ਚ।
ਹਾਂ,
ਫਿਰ ਜਿਹੜੀ ਰੋਟੀ ਪਕਾਉਂਦੇ ਤੇ ਕਿੰਨੇ ਕਿੰਨੇ ਜਣੇ ਹੁੰਦੇ ਤੇ ਤੁਸੀਂ?
ਆਪਣੀ ਸ਼ਾਮ ਨੂੰ ਪਕਾਉਣ ਤੇ ਜਾ ਕੇ। ਤਿੰਨ ਜਣੇ ਹੁੰਦੇ ਤੇ।
ਕੌਣ ਕੌਣ?
ਐਂ ਤਾਂ ਹੁਣ ਇੰਨੇ ਖਿਆਲ ਨਹੀਂ ਜਾਣੀ ਤਿੰਨ ਤਿੰਨ ਜਣੇ ਤੇ ਕਿ ਮੇਰਾ ਮਾਮਾ ਤਾਂ ਇੱਕ ਸਾਡਾ ਹੋਰ ਸਾਥੀ ਤਾਂ, ਤਿੰਨ ਤੇ ਉੱਥੇ ਕਟਾਣੀ ਦੇ ਕੋਲ ਦਾ ਤਾ, ਉਹਦਾ ਨਾਮ ਵਿਸਾਖੀ ਤਾ।
ਅੱਛਾ।
ਸਾਡਾ ਮਾਮਾ ਤਾਂ ਪਿਆਰਾ ਸਾਂ।
ਅੱਛਾ, ਫਿਰ ਜਿਹੜਾ ਉਹ ਰੋਟੀ ਬਣਾਉਣੀ ਰਾਹ 'ਚ, ਫਿਰ ਚੁੱਲ੍ਹਾ ਕਾਹਦਾ ਲਾਉਂਦੇ ਤੇ, ਇੱਟ ਦਾ?
ਮੈਂ ਤਾਂ ਪੱਥਰਾਂ ਦੇ ਪੱਥਰ ਤੇ ਇੱਟਾਂ ਕਿੱਥੇ ਤੀਆਂ, ਪੱਥਰਾਂ ਦੇ ਚੁੱਲ੍ਹੇ 'ਤੇ ਥੋੜ੍ਹੇ ਜਿਹਾ ਪੱਟ ਲੈਣਾ, ਤਿੰਨ ਪੱਥਰ ਰੱਖ ਲੈਣੇ, ਥੋੜ੍ਹਾ ਜਿਹਾ ਟੋਆ ਜਿਹਾ ਕਰ ਲੈਣਾ, ਤਿੰਨ ਪੱਥਰ ਰੱਖ ਲੈਣੇ, ਉਹਦੇ ਦਾਲ ਦੂਲ ਰੋਟੀ ਰੂਟੀ ਬਣਾ ਲੈਣੀ।
ਪੱਥਰ। ਅੱਛਾ। ਹਾਂ। ਆਪੇ।
ਹਾਂਜੀ, ਚਾਹ ਪਾਣੀ ਦੁੱਧ ਦੀ ਦੁਕਾਨ 'ਤੇ ਮਿਲ ਜਾਂਦਾ।
ਅੱਛਾ। ਹੂੰ।
ਕੱਖਾਂ ਦੇ ਠੇਕੇਦਾਰ ਹੁੰਦੇ ਤੇ ਕੱਖ ਵੀ ਲਿਆਉਂਦੇ ਤੇ ਕਈ ਵਾਰ ਸਾਡੇ ਮੀਲ ਮੀਲ ਭਰ ਤੇ ਲਿਆਉਣੇ ਪੈਂਦੇ ਖੱਚਰਾਂ ਖਾਤਰ ਕੱਖ।
ਅੱਛਾ।
ਘਾਹ ਵੱਢ ਕੇ ਰੱਖਦੇ ਨਾ ਠੇਕੇਦਾਰ।
ਹੂੰ।
ਇਹ ਸਾਡੇ ਮਾਮੇ ਦੇ ਬਹੁਤ ਚੱਲਦੀ ਤੀ ਉੱਧਰ।
ਅੱਛਾ।
ਜੇ ਕੋਈ ਦੂਏ ਪਿੰਡ ਦਾ ਕਹੇ ਮੈਨੂੰ ਇਹ ਕੱਖ ਦੇ ਦੇ, ਕਹਿੰਦਾ ਪਿਆਰੇ ਦੀਆਂ ਖੱਚਰਾਂ ਖਾਤਰ ਰੱਖੇ ਹੋਏ ਆ, ਮੈਂ ਉਹ ਤੈਨੂੰ ਨਹੀਂ ਦੇਣੇ।
ਅੱਛਾ, ਉਹਦਾ ਨਾਂ ਪਿਆਰਾ ਤਾਂ ਮਾਮੇ ਦਾ।
ਹਾਂ ਜੀ, ਇਹ ਜਿਹੀ ਗੱਲ ਸੀ ਬਣੀ ਹੋਈ ਬਹੁਤ ਸੀ।
ਅੱਛਾ। ਅੱਛਾ।
ਪਹਾੜ ਨਾਲ ਤੱਤਾ ਪਾਣੀ ਦਿੰਦੀਆਂ ਤੀਆਂ,
ਤੇ ਰਾਤ ਫਿਰ ਕਿੱਥੇ ਪੈਂਦੇ ਹੁੰਦੇ ਤੇ?
ਬਾਹਰੇ ਪੈ ਜਾਂਦੇ ਤੇ।
ਅੱਛਾ, ਖੁੱਲੇ ਮਾਈ।
ਹਾਂ ਹਾਂ, ਗਰਮ ਕੱਪੜੇ ਹੁੰਦੇ ਤੇ ਕੋਲ ਸਾਡੇ, ਕੰਬਲ ਕੁੰਬਲ ਬਹੁਤ ਹੁੰਦੇ ਤੇ।
ਅੱਛਾ, ਪੂਰਾ ਇੰਤਜ਼ਾਮ ਰੱਖ ਕੇ ਤੁਰਦੇ ਤੇ।
ਹੂੰ ਬਹੁਤ। ਹਾਂ।
ਤੇ ਜਿਹੜਾ ਤੁਸੀਂ ਆਪਣਾ ਚੱਕ ਚਲਾਉਂਦੇ ਸੀਗੇ,
ਹੂੰ
ਉਹ ਕਦੋਂ ਤੱਕ ਚਲਾਇਆ ਤੁਸੀਂ?
ਕੋਈ ਪਚਵੰਜਾ ਤੇ ਦੇਖ ਲਓ ਹੁਣ, ਹੁਣ ਤਾਂ ਕਿੰਨਾ ਟਾਈਮ ਹੋ ਗਿਆ।
ਚਲਾ ਹੁਣ ਤੱਕ ਵੀ ਚਲਾ ਲੈਂਦੇ ਹੋ?
ਹਾਂ, ਚੱਕ ਹੁਣ ਤਾਂ ਬਿਜਲੀ ਵਾਲਾ ਲੈ ਲਿਆ ਨਾ ਪਹਿਲਾਂ।
ਚਲੋ ਉਹ ਤਾਂ ਚੱਕ ਕੇ ਤਾਂ ਚੱਕੇ ਹੀ ਹੈ।
ਹਾਂ, ਚੱਕ ਤਾਂ ਪਹਿਲਾਂ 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 ਮਿੱਟੀ ਦਾ ਹੁੰਦਾ ਤਾ, ਫਿਰ ਸੀਮਿੰਟ ਦੇ ਬਣਨ ਲੱਗ ਗਏ।
ਬਿਜਲੀ ਪਹਿਲਾਂ ਡੰਡੇ ਨਾਲ, ਉਹ ਚਲੱਕੜ ਨਾਲ ਘੁਮਾਉਂਦੇ ਤੇ ਪਹਿਲਾਂ।
ਹਾਂ, ਚੱਲ ਲੱਕੜ ਨਾਲ, ਚੱਲ ਜਾਣਦੇ ਸੀ, ਚੱਲ ਲੱਕੜ ਦਾ ਕੰਮ ਤੇ।
ਅੱਛਾ, ਇੱਕ ਹੋਰ ਗੱਲ ਕਰਨੀ ਹੈ।
ਹਾਂਜੀ।
ਉਹ ਕਹਿੰਦੇ ਹੁੰਦੇ ਆ ਵੀ ਜੇਕਰ ਕੋਈ ਟੱਬਰ ਕਮਲਿਆਂ ਦਾ ਹੋਵੇ, ਇੱਕ ਬੰਦਾ ਕਮਲਾ ਨਿਕਲਿਆ, ਦੂਆ ਵੀ ਕਮਲਾ ਨਿਕਲਿਆ, ਫਿਰ ਅਸੀਂ ਕਹਿ ਦਿੰਦੇ ਵੀ ਇਹਨਾਂ ਦਾ ਆਵਾ ਹੀ ਉੱਤਿਆ ਹੋਇਆ। ਉਹ ਕਿਆ ਆਵਾ ਉਤਣਾ ਕਿਆ ਹੁੰਦਾ?
ਹਾਂ,
ਆਵਾ ਉਤਣਾ ਕਿਆ ਹੁੰਦਾ?
ਸਾਰੇ ਸਾਰੇ ਰਿਕਾਰਡਾਂ ਉਹ ਟਾਇਰ ਨਿਕਲ ਜਾਵੇ ਆ ਵੀ ਉਤਰਨਾ ਉਹ।
ਨੇ ਆਵਾ ਊਤ ਗਿਆ, ਇਹ ਇਹਦੇ ਸ਼ਬਦ ਅਰਥ ਕਰਕੇ ਦੱਸੋ ਮੈਨੂੰ, ਆਵਾ ਕਿਆ ਹੁੰਦਾ?
ਹਾਂ, ਜਿਹਦੇ ਭਾਂਡੇ ਪਕਾਉਂਦੇ ਆ।
ਜਿਹਦੇ 'ਚ ਭਾਂਡੇ ਪਕਾਉਂਦੇ ਆ, ਉਹ ਊਤਣਾ ਊਤਣਾ ਕਿਆ ਹੁੰਦਾ?
ਹਾਂਜੀ,
ਊਤ ਗਿਆ ਮਤਲਬ ਉਹ
ਖਰਾਬ ਹੋ ਗਿਆ।
ਊਤ ਗਿਆ।
ਹੂੰ
ਜੇ ਸੂਤ ਹੈ ਤਾਂ ਸੂਤ ਹੈ, ਨਹੀਂ ਤਾਂ ਊਤ ਹੈ।
ਨਹੀਂ ਊਤ ਹੈ। ਹਾਂ।
ਜੇ ਊਤ ਹੋ ਗਿਆ ਫਿਰ ਜਿੰਨੇ ਭਾਂਡੇ ਬਣੂਗੇ ਖਰਾਬ ਹੋਣਗੇ।
ਹੂੰ ਖਰਾਬ ਹੈ ਉਹ। ਹੂੰ ਹੂੰ ਹੂੰ
ਆਵਾ ਊਤ ਗਿਆ ਤਾਂ ਕਹਿੰਦੇ ਵੀ ਆਵਾ ਹੀ ਊਤਿਆ ਹੋਇਆ। ਅੱਛਾ।
ਇੱਕ ਦੋ ਜਣੇ ਨੇ ਇੱਕ ਊਂਟ ਕਰ ਲਿਆ ਕਿਰਾਏ ਪਰ।
ਅੱਛਾ।
ਇੱਕ ਮਾਲਣ ਨੇ, ਇੱਕ ਘੁਮਾਰਨ ਨੇ।
ਇੱਕ
ਮਾਲਣ ਨੇ, ਇੱਕ ਘੁਮਾਰੀ ਨੇ।
ਅੱਛਾ।
ਊਂਟ ਪਰ ਭਾਂਡੇ ਲੱਦ ਲਏ।
ਹੂੰ।
ਊਂਟ ਐ ਫੁੱਲ ਖਾ ਲਏ ਕਰੇ ਗਰਦਨ ਮਰੋੜ ਕੇ।
ਅੱਛਾ।
ਘੁਮਾਰੀ ਹੱਸਣ ਲੱਗ ਗਈ।
ਅੱਛਾ।
ਮਾਲਣ ਕਹਿੰਦੀ ਐ ਨਾ ਦੇਖ ਤੂੰ, ਊਂਟ ਨੇ ਖਬਰ ਕਿਹੜੀ ਕਰਸਲ ਬੈਠਣਾ, ਜੇ ਤੇਰੇ ਕਿਨੂੰ ਕਰਸਲ ਬੈਠਣਾ ਸਾਰੇ ਭਾਂਡੇ ਫੁੱਟ ਜਾਣੇ, ਮੇਰੇ ਤਾਂ ਫੁੱਲ ਬਚ ਜਾਣਗੇ ਕੁਛ ਨਾ ਕੁਛ।
ਹਾਂ। ਅੱਛਾ। ਹਾਂ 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 ਹਾਂ
ਹਾਂ, ਵੀ ਖਬਰੇ ਊਂਟ ਨੇ ਕਿਹੜੀ ਕਰਸਲ ਬਹਿ ਜਾਣਾ।
ਹਾਂ, ਕੁਝ ਨਹੀਂ ਪਤਾ ਉਹਦਾ।
ਹੂੰ ਇਹ ਪੁਰਾਣੀ ਗੱਲ ਹੈ।
ਹਾਂ ਹਾਂ।
ਹਾਂਜੀ।